ਜੀ। ਦੋ ਸਿਪਾਹੀ ਲੜਦੇ ਜਾਣ, ਨਿੰਮ ਦੇ ਪੱਤੇ ਝੜਦੇ ਜਾਣ। ਕਿਹੜੀ ਚੀਜ਼ ਹੈ? ਦੱਸੋ। ਦੋ ਸਿਪਾਹੀ ਲੜਦੇ ਜਾਣ, ਨਿੰਮ ਦੇ ਪੱਤੇ ਝੜਦੇ ਜਾਣ।
ਟੋਕਾ, ਪੱਠੇ ਕੁਤਰਨ ਵਾਲਾ।
ਟੋਕਾ।
ਹਾਂਜੀ, ਟੋਕਾ, ਪੱਠੇ ਕੁਤਰਨ ਵਾਲਾ। ਦੋ ਸਿਪਾਹੀ ਲੜਦੇ ਜਾਣ, ਨਿੰਮ ਦੇ ਪੱਤੇ ਝੜਦੇ ਜਾਣ। ਠੀਕ ਆ। ਤੇ ਅਗਲਾ ਸਵਾਲ, ਤੁਰਦਾ ਲੱਕ ਮਰੋੜ ਕੇ, ਘਰੋਂ ਕੱਢੀ ਦਾ ਹੱਥ ਜੋੜ ਕੇ। ਦੱਸੋ ਕਿਹੜੀ ਚੀਜ਼ ਹੈ? ਤੁਰਦਾ ਲੱਕ ਮਰੋੜ ਕੇ, ਘਰੋਂ ਕੱਢੀ ਦਾ ਹੱਥ ਜੋੜ ਕੇ।
ਸੱਪ।
ਸੱਪ, ਇੱਕਦਮ ਸਹੀ। ਤੇ ਹੁਣ ਇੱਕ ਹੋਰ, ਮੈਂ ਆਈ ਸੀ ਤੈਨੂੰ ਲੈਣ, ਧਿਆਨ ਨਾਲ ਸੁਣਿਓ। ਮੈਂ ਆਈ ਸੀ ਤੈਨੂੰ ਲੈਣ, ਤੂੰ ਫੜ ਬੈਠਾ ਮੈਨੂੰ, ਤੂੰ ਛੱਡ ਦੇ ਮੈਨੂੰ, ਮੈਂ ਲੈ ਜਾਵਾਂ ਤੈਨੂੰ।
ਮੌਤ।
ਨਹੀਂ, ਫਿਰ ਤੋਂ ਸੁਣ ਲਓ। ਮੈਂ ਆਈ ਸੀ ਤੈਨੂੰ ਲੈਣ, ਤੂੰ ਫੜ ਬੈਠਾ ਮੈਨੂੰ, ਤੂੰ ਛੱਡ ਦੇ ਮੈਨੂੰ, ਮੈਂ ਲੈ ਜਾਵਾਂ ਤੈਨੂੰ।
ਦੱਸ ਤੀਜਾ ਸਵਾਲ।
ਦੱਸੋ ਦੱਸੋ, ਇੱਧਰ ਨੂੰ ਹੋ ਜਾਓ। ਦੱਸੋ ਦੱਸੋ, ਛੇਤੀ ਦੱਸੋ। ਦੱਸੋ ਕਿਹੜੀ ਚੀਜ਼ ਹੈ?
ਕੀ ਚੀਜ਼ ਹੋਈ?
ਲਾਓ ਦਿਮਾਗ।
ਕਰੰਟ।
ਨਹੀਂ ਨਹੀਂ, ਕਰੰਟ ਕਰੰਟ ਨਹੀਂ, ਕਰੰਟ ਨੂੰ ਆਪਾਂ ਲੇਣ ਥੋੜ੍ਹਾ ਜਾਂਦੇ ਹਾਂ। ਮੈਂ ਆਈ ਸੀ ਤੈਨੂੰ ਲੈਣ, ਤੂੰ ਫੜ ਬੈਠਾ ਮੈਨੂੰ, ਤੂੰ ਛੱਡ ਦੇ ਮੈਨੂੰ, ਮੈਂ ਲੈ ਜਾਵਾਂ ਤੈਨੂੰ। ਦੱਸੋ ਦੱਸੋ ਛੇਤੀ। ਆਪਾਂ ਉਸ ਚੀਜ਼ ਤੋਂ ਬਹੁਤ ਤੰਗ ਰਹਿੰਦੇ ਹਾਂ। ਹਾਂ, ਉਹ ਚੀਜ਼ ਆਪਾਂ ਨੂੰ ਬਹੁਤ ਪਰੇਸ਼ਾਨ ਕਰਦੀ ਹੈ।
ਮਾਇਆ।
ਨਹੀਂ ਨਹੀਂ, ਮਾਇਆ ਨਹੀਂ। ਮਾਇਆ ਨੂੰ ਤਾਂ ਲੋਕ ਪਿਆਰ ਹੀ ਬੜਾ, ਮਾਇਆ ਨੂੰ ਤਾਂ ਲੋਕ ਪਿਆਰ ਹੀ ਬੜਾ ਕਰਦੇ ਆ,
ਮਾਇਆ ਤੇ ਰਹਿੰਦੇ ਆ। ਰਹਿੰਦੇ ਆ।
ਪਰ ਉਸ ਚੀਜ਼ ਨੂੰ ਆਪਾਂ ਪਿਆਰ ਨਹੀਂ ਕਰਦੇ। ਉਸ ਚੀਜ਼ ਤੋਂ ਹਰ ਕੋਈ ਨਾ ਪਿੱਛਾ ਹੀ ਛੁਡਾਉਣਾ ਚਾਹੁੰਦਾ। ਇਹ ਚੀਜ਼ ਨਾ ਸਿਰਫ ਜਿਹੜੀ ਚੀਜ਼ ਆ ਨਾ, ਇਹ ਕਿਸੇ ਚੀਜ਼ ਨੂੰ ਅਟਰੈਕਟ ਹੋ ਕੇ ਮਤਲਬ ਕਿ ਆਉਂਦੀ ਆ, ਜਿਹਨੂੰ ਜਿੱਦਾਂ ਖਾਣ ਵਾਸਤੇ ਆਉਂਦੀ। ਹਾਂ, ਮੈਂ ਆਈ ਸੀ ਤੈਨੂੰ ਲੈਣ, ਤੂੰ ਫੜ ਬੈਠਾ ਮੈਨੂੰ, ਤੂੰ ਛੱਡ ਦੇ ਮੈਨੂੰ, ਮੈਂ ਲੈ ਜਾਵਾਂ ਤੈਨੂੰ।
ਜਿਹੜੀ ਚੀਜ਼ ਆਉਂਦੀ ਆ ਨਾ, ਉਹਨੂੰ ਖਾਣ ਆਉਂਦੀ ਆ। ਜਿਹੜੀ ਚੀਜ਼ ਨੂੰ ਖਾਣ ਆਉਂਦੀ ਆ, ਉਹ ਫੜ ਲੈਂਦੀ ਆ ਉਹਨੂੰ ਤੇ ਉਹਨੂੰ ਕਹਿੰਦੀ, ਮੈਨੂੰ ਛੱਡ ਦੇ, ਮੈਂ ਤੈਨੂੰ ਲੈ ਜਾਵਾਂ। ਦੱਸੋ।
ਦੱਸ।
ਦੱਸੋ, ਦੱਸੋ, ਲਾਓ ਦਿਮਾਗ ਮਾੜਾ ਜਿਹਾ। ਇੰਨੀ ਚੀਜ਼ ਵੀ ਦੱਸ ਦਿੱਤੀ ਮੈਂ। ਤੇ ਜਿਹੜੀ ਚੀਜ਼ ਨੂੰ ਉਹ ਲੈਣ ਆਉਂਦੀ ਆ, ਉਸ ਚੀਜ਼ ਦੀ ਵਰਤੋਂ ਆਪਾਂ ਵੀ ਕਰਦੇ ਹਾਂ।
ਸ਼ਹਿਦ।
ਸ਼ਾਇਦ ਨਹੀਂ। ਹੈਂ?
ਪਤਾ ਹੀ ਨਹੀਂ।
ਨਹੀਂ ਪਤਾ? ਉਹ ਚੀਜ਼ ਆ ਗੁੜ।
ਅੱਛਾ।
ਜਦੋਂ ਗੁੜ ਬਣਾਈਦਾ ਆ, ਮੱਖੀਆਂ ਆਉਂਦੀਆਂ ਕਿ ਨਹੀਂ? ਮੈਂ ਆਈ ਸੀ ਤੇ ਮੱਖੀਆਂ ਵੀ ਤੇ ਗੁੜ ਲੈਣ ਹੀ ਆਉਂਦੀਆਂ, ਖਾਣ ਆਉਂਦੀਆਂ। ਜਦੋਂ ਚਾਸਣੀ ਗਿੱਲੀ ਜਿਹੀ ਹੁੰਦੀ ਆ, ਉੱਤੇ ਬਹਿੰਦੀਆਂ ਤੇ ਉਹ ਨਾਲ ਹੀ ਚਿੰਬੜ ਜਾਂਦੀਆਂ। ਮੱਖੀ ਕਹਿੰਦੀ ਆ, ਆਈ ਸੀ ਮੈਂ ਤੈਨੂੰ ਲੈਣ, ਤੂੰ ਫੜ ਬੈਠਾ ਮੈਨੂੰ, ਤੂੰ ਛੱਡ ਦੇ ਮੈਨੂੰ, ਮੈਂ ਲੈ ਜਾਵਾਂ ਤੈਨੂੰ। ਮੱਖੀ ਆ, ਮੱਖੀ ਤੇਰੇ ਮੱਥੇ ਤੇ ਬਹਿਣ ਡਈ ਸੀਗੀ, ਤੂੰ ਉਡਾਉਣ ਵੀ ਡਿਆ ਸੀ, ਪਰ ਤੈਨੂੰ ਪਤਾ ਹੀ ਨਹੀਂ ਲੱਗਾ। ਮੱਖੀ।